ਜਿਹੜੇ ਪਸ਼ੂ ਮਹਿੰਗੇ ਮਹਿੰਗੇ ਪਾਊਡਰ ਤੇ ਗੋਲੀਆਂ ਦੇਣ ਤੋਂ ਬਾਅਦ ਵੀ ਹੀਟ ਦੇ ਵਿੱਚ ਨਹੀਂ ਨਾ ਆਉਂਦੇ, ਉੱਥੇ ਫਿਰ ਆਹ ਵਾਲਾ ਸਰਕਾਰੀ ਪਾਊਡਰ ਵਰਤ ਕੇ ਦੇਖਿਓ। ਦਸਾਂ ਦਿਨਾਂ ਦੇ ਵਿੱਚ ਵਿੱਚ ਪਸ਼ੂ ਰਿੰਗ ਕੇ ਹੀਟ ਦੇ ਵਿੱਚ ਆਉਂਦਾ ਤੇ ਪਹਿਲੇ ਟੀਕੇ ਦੇ ਨਾਲ ਗੱਭਣ ਰਹਿੰਦੇ ਆ ਪਸ਼ੂ ਇਹਦੇ ਨਾਲ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਚੱਲੇ ਹਾਂ ਅਸੀਂ ਆਪਣੇ ਪਸ਼ੂਆਂ ਦੇ ਲਈ ਸਪੈਸ਼ਲ ਵਾਲਾ ਸਰਕਾਰੀ ਮਿਨਰਲ ਮਿਕਸਚਰ ਪਾਊਡਰ ਲੈਣ, ਜਿਹੜਾ ਕਿ ਹਰੇਕ ਇਲਾਕੇ ਦੇ ਹਿਸਾਬ ਦੇ ਨਾਲ ਅਲੱਗ-ਅਲੱਗ ਬਣਾਇਆ ਜਾਂਦਾ, ਜਿਹਦੇ ਕਾਰਨ ਕੀ ਆ ਵੀ ਆਪਣੇ ਪਸ਼ੂਆਂ ਦੇ ਵਿੱਚ ਬਹੁਤ ਹੀ ਐਕਸਲੈਂਟ ਰਿਜ਼ਲਟ ਦੇਖਣ ਨੂੰ ਮਿਲਦੇ ਆ। ਜਿਨ੍ਹਾਂ ਮੱਝਾਂ ਜਾਂ ਝੋਟੀਆਂ ਦੇ ਵਿੱਚ ਮਹਿੰਗੇ ਮਹਿੰਗੇ ਪਾਊਡਰ ਤੇ ਗੋਲੀਆਂ ਦੇਣ ਤੋਂ ਬਾਅਦ ਵੀ ਹੀਟ ਨਹੀਂ ਆ ਰਹੀ ਜਾਂ ਸਾਇਲੈਂਟ ਹੀਟ ਦੇ ਵਿੱਚ ਆ ਰਹੇ ਆ, ਜਿਹਨੂੰ ਆਪਾਂ ਗੂੰਗਾ ਹੇਹਾ ਕਹਿੰਦੇ ਆ, ਤੇ ਜਦੋਂ ਉੱਥੇ ਆਪਾਂ ਇਹ ਵਾਲਾ ਮਿਨਰਲ ਮਿਕਸਚਰ ਪਾਊਡਰ ਪਾਉਣਾ ਸ਼ੁਰੂ ਕਰਦੇ ਆ ਤੇ ਫਿਰ ਉਹ ਪਸ਼ੂ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਡਾਟ ਪਾ ਪਾ ਕੇ ਹੀਟ ਦੇ ਵਿੱਚ ਆਉਂਦਾ ਗਾ।
ਪਹਿਲਾਂ ਚੱਲਦੇ ਹਾਂ ਆਪਾਂ ਪਾਊਡਰ ਲੈਣ ਤੇ ਆ ਕੇ ਫਿਰ ਤੁਹਾਨੂੰ ਪਾਊਡਰ ਦੇ ਬਾਰੇ ਪੂਰੀ ਸੰਪੂਰਨ ਰੂਪ ਦੇ ਵਿੱਚ ਜਾਣਕਾਰੀ ਦੇਵਾਂਗੇ, ਪਾਊਡਰ ਦੇ ਰੇਟ ਦੇ ਬਾਰੇ, ਪਾਊਡਰ ਦੀ ਆਪਾਂ ਵਰਤੋਂ ਕਿਵੇਂ ਕਰਨੀ ਹੈ ਤੇ ਪਾਊਡਰ ਨੇ ਮਿਲਣਾ ਕਿੱਥੋਂ, ਸਾਰੀ।
ਲਓ ਜੀ, ਫਾਈਨਲੀ ਪਹੁੰਚ ਚੁੱਕੇ ਹਾਂ ਆਪਾਂ ਉਸ ਪਿੰਡ ਦੇ ਵਿੱਚ ਜਿੱਥੋਂ ਆਪਾਂ ਨੂੰ ਸਰਕਾਰੀ ਪਾਊਡਰ ਮਿਲੂਗਾ। ਪਹਿਲਾਂ ਤੁਸੀਂ ਸਰਕਾਰੀ ਸੰਸਥਾ ਦੀ ਐਂਟਰੀ ਚੈੱਕ ਕਰੋ। ਜ਼ਿਲ੍ਹੇ ਮੋਗੇ ਦੇ ਵਿੱਚ ਬਹੁਤ ਸਿੰਘ ਵਾਲਾ ਪਿੰਡ ਆ ਤੇ ਇਹ ਲੁਧਿਆਣੇ Gadvasu ਯੂਨੀਵਰਸਿਟੀ ਦੀ ਕ੍ਰਿਸ਼ੀ ਵਿਗਿਆਨ ਕੇਂਦਰ ਪਿੰਡ ਬਹੁਤ ਸਿੰਘ ਵਾਲੇ ਦੀ ਸੰਸਥਾ, ਤੇ ਇੱਥੋਂ ਆਪਾਂ ਖਰੀਦਿਆ ਜੀ ਅੱਜ ਦੋ ਪੈਕਟ ਮਿਨਰਲ ਮਿਕਸਚਰ ਦੇ। ਬਾਈ ਕਹਿੰਦਾ ਬਿਲਕੁਲ ਫਰੈਸ਼ ਆਇਆ ਤੁਹਾਡੇ ਲਈ, ਵੱਡਾ ਕੈਂਟਰ ਭਰ ਕੇ ਆਇਆ ਹੋਇਆ ਮਿਨਰਲ ਮਿਕਸਚਰ ਦਾ, ਤੇ ਸਪੈਸ਼ਲ ਆਪਣਾ ਸਾਊਥ ਵੈਸਟ ਜ਼ੋਨ ਮੋਗੇ ਇਲਾਕੇ ਵਾਲਾ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆਉਂਦਾ ਹੋਊਗਾ। ਬਾਕੀ ਦੀ ਜਾਣਕਾਰੀ ਤੁਹਾਨੂੰ ਫਿਰ ਆਪਾਂ ਦਿੰਨੇ ਆ ਘਰੇ ਚੱਲ ਕੇ। ਆਜੋ ਫਿਰ ਚੱਲੀਏ ਘਰ ਨੂੰ। ਲਓ ਜੀ, ਪਾਊਡਰ ਖਰੀਦਣ ਤੋਂ ਬਾਅਦ ਵਾਪਸ ਪਹੁੰਚ ਚੁੱਕੇ ਹਾਂ ਆਪਾਂ ਆਪਣੇ ਫਾਰਮ ਤੇ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਦੱਸਿਆ ਸੀਗਾ, ਜਿਹੜਾ ਇਹ ਸਰਕਾਰੀ ਮਿਨਰਲ ਮਿਕਸਚਰ ਪਾਊਡਰ ਆ ਹਰੇਕ ਏਰੀਆ ਦੇ ਲਈ ਅਲੱਗ-ਅਲੱਗ ਬਣਾਇਆ ਜਾਂਦਾ ਗਾ। ਜਿਵੇਂ ਸਾਡਾ ਮੋਗਾ ਏਰੀਆ ਪੈਂਦਾ, ਇਹ ਸਾਊਥ ਵੈਸਟ ਜ਼ੋਨ ਦੇ ਵਿੱਚ ਆਉਂਦਾ, ਤੇ ਤੁਹਾਨੂੰ ਇਸ ਪੈਕਟ ਦੇ ਉੱਪਰ ਸਾਊਥ ਵੈਸਟ ਜ਼ੋਨ ਤੇ ਨਾਲ ਮੋਗਾ ਲਿਖਿਆ ਨਜ਼ਰ ਆਉਂਦਾ ਹੋਊਗਾ, ਤੇ ਹੋਰ ਜਿੰਨੇ ਵੀ ਇਲਾਕੇ ਸਾਊਥ ਵੈਸਟ ਜ਼ੋਨ ਦੇ ਵਿੱਚ ਪੈਂਦੇ ਆ।
ਇਲਾਕਾ ਨਿਰਧਾਰਤ ਹੋਣ ਦੇ ਕਾਰਨ ਹੀ ਇਸ ਪਾਊਡਰ ਦੇ ਇੰਨੇ ਚੰਗੇ ਰਿਜ਼ਲਟ ਦੇਖਣ ਨੂੰ ਮਿਲਦੇ ਆ। ਸਭ ਤੋਂ ਪਹਿਲਾਂ ਫਸਟ ਟਾਈਮ ਜਦੋਂ ਆਪਣੇ ਫਾਰਮ 'ਤੇ ਮੈਂ ਇਹ ਪਾਊਡਰ ਵਰਤਿਆ, ਆਪਣੀਆਂ ਮੱਝਾਂ ਸੂਣ ਤੋਂ ਚਾਲੀਆਂ ਪੰਤਾਲੀਆਂ ਦਿਨਾਂ ਦੇ ਵਿੱਚ ਨਵੇਂ ਦੁੱਧ ਹੋ ਗਈਆਂ ਸੀਗੀਆਂ, ਤੇ ਉਹ ਮੇਰੀ ਸੁਰਤ 'ਚ ਪਹਿਲੀ ਵਾਰੀ ਸੀਗਾ ਜਦੋਂ ਆਪਣੀਆਂ ਮੱਝਾਂ ਰਿੰਗ ਕੇ ਹੀਟ ਦੇ ਵਿੱਚ ਆਈਆਂ ਸੀ। ਇਸ ਤੋਂ ਬਾਅਦ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਆਪਣਾ ਡਾਕਟਰੀ ਦਾ ਕੰਮ ਆ, ਫਿਰ ਮੈਂ ਇਹ ਵਾਲਾ ਪਾਊਡਰ ਫੀਲਡ ਦੇ ਵਿੱਚ ਵੀ ਰੈਕੋਮੈਂਡ ਕਰਨਾ ਸ਼ੁਰੂ ਕਰਤਾ। ਖਾਸ ਕਰਕੇ ਉਹਨਾਂ ਘਰਾਂ ਦੇ ਵਿੱਚ ਦਵਾਇਆ ਜਿਨ੍ਹਾਂ ਘਰਾਂ ਦੇ ਵਿੱਚ ਕਦੇ ਵੀ ਕੋਈ ਝੋਟੀ ਜਾਂ ਮੱਝ ਨਵੇਂ ਦੁੱਧ ਨਹੀਂ ਹੋਈ ਸੀਗੀ। ਉਹ ਹਰ ਵਾਰੀ ਮੱਝਾਂ ਬਦਲ ਕੇ ਨਵੀਆਂ ਲਿਆਉਂਦੇ ਸੀਗੀਆਂ ਤੇ ਪੁਰਾਣੀਆਂ ਮੱਝਾਂ ਮਜਬੂਰਨ ਕੱਟਿਆਂ ਵਾਲਿਆਂ ਨੂੰ ਫੜਾਉਣੀਆਂ ਪੈਂਦੀਆਂ ਸੀਗੀਆਂ। ਕੁਛ ਘਰ ਤਾਂ ਅਜਿਹੇ ਵੀ ਸੀਗੇ ਜਿਹੜੇ ਕਹਿ ਲਈਏ ਵੀ ਪਸ਼ੂ ਪਾਲਣ ਦਾ ਕਿੱਤਾ ਛੱਡਣ ਨੂੰ ਤਿਆਰ ਸੀਗੇ, ਅੱਕੇ ਬੈਠੇ ਸੀਗੇ। ਜਦੋਂ ਉਹਨਾਂ ਘਰਾਂ ਦੇ ਵਿੱਚ ਇਹ ਰਿਜ਼ਲਟ ਦਿੱਤਾ ਤਾਂ ਉੱਥੇ ਵੀ ਇਹਨੇ ਕਹਿ ਲਈਏ ਵੀ ਇੱਕ ਸੁਪਰ ਰਿਜ਼ਲਟ ਦਿੱਤਾ। ਉਹਨਾਂ ਦੀ ਜ਼ਿੰਦਗੀ 'ਚ ਪਹਿਲੀ ਵਾਰੀ ਹੋਇਆ ਵੀ ਉਹਨਾਂ ਦੇ ਘਰਾਂ ਦੇ ਵਿੱਚ ਪਲੂਣ ਝੋਟੀਆਂ ਕਹਿ ਲਈਏ ਵੀ ਨਵੇਂ ਦੁੱਧ ਹੋਈਆਂ ਜਾਂ ਪੁਰਾਣੀਆਂ ਮੱਝਾਂ, ਉਹ ਵੀ ਕਹਿ ਲਈਏ ਵੀ ਰਿੰਗ ਕੇ ਹੀਟ ਦੇ ਵਿੱਚ ਆ ਕੇ ਮਹੀਨੇ ਮਹੀਨੇ ਦੇ ਵਿੱਚ ਨਵੇਂ ਦੁੱਧ ਹੋ ਗਈਆਂ ਸੀਗੀਆਂ। ਅਤੇ ਉਹਨਾਂ ਘਰਾਂ ਨੇ ਵੀਰੇ ਕਿੱਥੇ ਤਾਂ ਕਹਿ ਲਈਏ ਵੀ ਪਸ਼ੂ ਛੱਡਣ ਨੂੰ ਤਿਆਰ ਸੀਗੇ, ਕਿੱਥੇ ਅੱਜ ਪੰਜ ਪੰਜ ਸੱਤ ਸੱਤ ਪਸ਼ੂ ਉਹਨਾਂ ਨੇ ਹੋਰ ਨਵੇਂ ਪਾਲੇ ਆ। ਅਤੇ ਰਿਜ਼ਲਟ ਤੋਂ ਬਾਅਦ ਜੇ ਹੁਣ ਆਪਾਂ ਡੋਜ਼ ਦੀ ਗੱਲ ਕਰ ਲਈਏ ਵੀ ਕਿਹੜੇ ਪਸ਼ੂ ਨੂੰ ਕਿੰਨਾ ਦੇਣਾ ਆਪਾਂ ਇੱਕ ਦਿਨ ਦਾ, ਤਾਂ ਉਹਦੇ ਲਈ ਜਿਹੜਾ ਤੁਹਾਡਾ ਜਾਨਵਰ ਦੇ ਇੱਕ ਦਿਨ ਦੇ ਵਿੱਚ ਪੰਜ ਤੋਂ ਸੱਤ ਕਿੱਲੋ ਦੁੱਧ ਦਿੰਦਾ ਹੈਗਾ, ਉਹਨੂੰ ਤੁਸੀਂ ਪੰਜਾਹ ਗ੍ਰਾਮ ਪਾ ਸਕਦੇ ਆ ਡੇਲੀ ਦਾ। ਅਤੇ ਜਿਹੜੇ ਜਾਨਵਰ ਅੱਠ ਤੋਂ ਦਸ ਕਿੱਲੋ ਦੇ ਵਿੱਚ ਦੁੱਧ ਦੇ ਰਿਹਾ, ਉਹਦੇ ਲਈ ਸੱਠ ਗ੍ਰਾਮ ਦੀ ਡੋਜ਼ ਆ। ਅਤੇ ਜਿਹੜੇ ਜਾਨਵਰ ਗਿਆਰਾਂ ਕਿੱਲੋ ਤੋਂ ਲੈ ਕੇ ਪੰਦਰਾਂ, ਅਠਾਰਾਂ, ਵੀਹ ਕਿੱਲੋ ਦਿੰਦੇ ਆ, ਉਹਦੇ ਲਈ ਸੌ ਗ੍ਰਾਮ ਡੋਜ਼ ਇੱਕ ਦਿਨ ਦੀ ਇਹਦੀ। ਅਤੇ ਛੋਟੇ ਕਟਰੂਆਂ ਦੇ ਵਿੱਚ ਵੀਹ ਤੋਂ ਤੀਹ ਗ੍ਰਾਮ ਡੇਲੀ ਦਾ ਦੇ ਸਕਦੇ ਆ। ਅਤੇ ਜਿਨ੍ਹਾਂ ਵੀਰਾਂ ਦੇ ਘਰਾਂ ਦੇ ਵਿੱਚ ਝੋਟੇ ਪਾਲੇ ਹੋਏ ਆ, ਉਹ ਆਪਣੇ ਝੋਟਿਆਂ ਨੂੰ ਸੌ ਗ੍ਰਾਮ ਡੇਲੀ ਦਾ ਦੇ ਸਕਦੇ ਆ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਨੂੰ ਇਹ ਮਿਲਣਾ ਕਿੱਥੋਂ ਆ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਇਹ ਦੱਸ ਦਿੰਦਾ ਵੀਰੇ, ਤੁਹਾਨੂੰ ਇਹ ਕਿਸੇ ਵੀ ਮੈਡੀਕਲ ਤੋਂ ਨਹੀਂ ਮਿਲਣਾ ਗਾ, ਕਿਉਂਕਿ ਇਹ ਇੱਕ ਸਰਕਾਰੀ ਚੀਜ਼ ਹੈ ਅਤੇ ਤੁਹਾਨੂੰ ਸਰਕਾਰੀ ਸੰਸਥਾ ਦੇ ਵਿੱਚ ਹੀ ਮਿਲਣੀ ਆ। ਆਪਣੇ ਇਲਾਕਿਆਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸਰਕਾਰ ਨੇ ਕ੍ਰਿਸ਼ੀ ਵਿਗਿਆਨ ਕੇਂਦਰ, ਖੇਤੀਬਾੜੀ ਵਿਭਾਗ ਖੋਲ੍ਹੇ ਹੈਗੇ ਆ, ਜਾਂ ਤਾਂ ਤੁਸੀਂ ਉਹਨਾਂ ਕ੍ਰਿਸ਼ੀ ਵਿਗਿਆਨ ਸੈਂਟਰਾਂ ਦੇ ਵਿੱਚੋਂ ਇਹਨੂੰ, ਇਸ ਪਾਊਡਰ ਨੂੰ ਖਰੀਦ ਸਕਦੇ ਆ, ਜਾਂ ਫਿਰ ਜਿਹੜੀ ਆਪਣੀ Gadvasu ਯੂਨੀਵਰਸਿਟੀ ਲੁਧਿਆਣੇ ਦੇ ਵਿੱਚ ਬਣੀ ਹੋਈ ਆ, ਉੱਥੋਂ ਜਾ ਕੇ ਤੁਸੀਂ ਆਪਣਾ ਇਲਾਕਾ ਦੱਸ ਕੇ ਇਸ ਪਾਊਡਰ ਨੂੰ ਖਰੀਦ ਸਕਦੇ ਆ। ਅਤੇ ਜਿਹੜੇ ਵੀਰ ਆਪਣਾ ਮੋਗੇ ਏਰੀਏ ਦੇ ਨਾਲ ਸੰਬੰਧ ਰੱਖਦੇ ਆ, ਮੋਗੇ ਜ਼ਿਲ੍ਹੇ ਦੇ ਵਿੱਚ ਬੁੱਧ ਸਿੰਘ ਵਾਲਾ ਪਿੰਡ ਆ ਚੜੈਕ ਘੋਲੀਏ ਦੇ ਕੋਲੇ, ਉੱਥੋਂ ਜਾ ਕੇ ਆਪਾਂ ਇਹ ਮਿਨਰਲ ਮਿਕਸਚਰ ਪਾਊਡਰ ਸਰਕਾਰੀ ਰੇਟ 'ਤੇ ਖਰੀਦ ਸਕਦੇ ਹਾਂ। ਅਤੇ ਜਿਹੜੇ ਹੋਰ ਵੀਰ ਅਲੱਗ-ਅਲੱਗ ਇਲਾਕਿਆਂ ਦੇ ਨਾਲ ਸੰਬੰਧਿਤ ਰੱਖਦੇ ਆ, ਉਹ ਆਪਣੇ ਫੋਨ ਦੀ ਗੂਗਲ ਦੇ ਵਿੱਚ ਜਾ ਕੇ ਆਪਣੇ ਨੇੜੇ ਦਾ ਕ੍ਰਿਸ਼ੀ ਵਿਗਿਆਨ ਕੇਂਦਰ ਸਰਚ ਕਰ ਸਕਦੇ ਆ। ਤੁਹਾਨੂੰ ਉੱਥੋਂ ਤੁਹਾਡਾ ਨੇੜੇ ਦਾ ਕ੍ਰਿਸ਼ੀ ਵਿਗਿਆਨ ਕੇਂਦਰ ਪਤਾ ਲੱਗ ਜੂਗਾ ਕਿੱਥੇ ਪੈਂਦਾ। ਬਾਕੀ ਜੇ ਤੁਹਾਨੂੰ ਸਾਡੀ ਅੱਜ ਦੀ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਪਸ਼ੂ ਪਾਲਕ ਭਰਾਵਾਂ ਦੇ ਨਾਲ, ਜਿੰਨੇ ਆਪਣੇ WhatsApp, Facebook ਦੇ ਉੱਤੇ ਗਰੁੱਪ ਬਣੇ ਹੋਏ ਆ। ਅਤੇ ਜਿਹੜੇ ਵੀਰ ਆਪਣੀ ਵੀਡੀਓ ਨੂੰ YouTube 'ਤੇ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ, Facebook 'ਤੇ ਦੇਖ ਰਹੇ ਆ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਕਰਿਓ। ਅਤੇ ਹਾਜ਼ਰ ਹੋਵਾਂਗੇ ਵੀਰੇ ਹੋਰ ਕੋਈ ਇੱਦਾਂ ਦੀ ਜਾਣਕਾਰੀ ਵਾਲੀ ਵੀਡੀਓ ਲੈ ਕੇ। ਧੰਨਵਾਦ।